ਯੇ ਓ ਇਹ ਕੀ ਹੈ ਕੱਛਾ? ਵਾਓ, ਆਏ ਹਾਏ, ਅੱਜ ਤਾਂ ਕੁੜੀ ਲੱਗਦਾ ਐ ਐ ਸ਼ਰਮਾ ਗਿਆ। ਓਏ ਬਾਹਰ ਕੱਢ ਅਗਲੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇੱਧਰ ਟਰਾਲੀ ਦਾ ਬੈਰਿੰਗ ਖੁੱਲਾ, ਉਧਰ ਕੋਈ ਮਜ਼ੇ ਨਾ ਚੂਸਣ ਦਿਆ ਅੰਬਾਂ ਨੂੰ। ਠੀਕ ਹੈ ਭਾਜੀ, ਤੁਹਾਡੀ ਮੌਜ ਏ, ਤੁਹਾਡੀ ਚੜਾਈ ਏ, ਐ ਪੂਰੇ ਰੀਨ ਆ। ਠੀਕ ਏ, ਕਿੱਡੇ ਤੈਨੂੰ ਲੈਗ ਪੀਸ ਫੜਾਏ ਨਾ ਜਿਨ੍ਹਾਂ ਨੂੰ ਚੂਸਣ ਦਿਆਂ।
ਇੱਕ ਨੰਬਰ ਮਾਹੌਲ ਆ। ਗਰਮੀ ਕਿੰਨੀ ਕਾ ਐ? ਹੁਣ ਤਾਂ ਘਟ ਗਈ ਆ, ਪਹਿਲੇ ਪੰਦਰਾਂ ਦਿਨ ਬਹੁਤ ਸੀ। ਹਾਂ, ਆ ਅੱਖ ਤੇ ਕਿਵੇਂ ਨਿਸ਼ਾਨ ਜਿਹਾ, ਸੱਟ ਸੁੱਟ ਲੱਗ ਗਈ? ਅੱਛਾ, ਉਹ ਨਿਸ਼ਾਨ ਪਵਾਇਆ। ਵਾਓ, ਫੈਸ਼ਨ, ਵਾਓ। ਉਹ ਮੂੰਹ ਕੋਲੇ ਉਹਨੇ। ਯੇ ਓ ਇਹ ਕੀ ਹੈ ਕੱਛਾ? ਜਾਂਦੀ ਸੌ ਦੇ ਬ- ਚੱਕ ਤੂੰ ਬ੍ਰੇਕਾਂ ਫੇਲ ਮੈਂ ਕਹਾਂ। Good morning. ये क्या है भैया? ये कौन सा स्टाइल है भैया? आज क्या कर रहे हो भैया? आज अपने बाल धोए हैं? वाह, केसी नहाए हो? ਵਾਹ। ਆਏ ਹਾਏ, ਅੱਜ ਤਾਂ ਕੁੜੀ ਲੱਗਦਾ ਐ ਐ ਸ਼ਰਮਾ ਗਿਆ ਐ, ਕੁੜੀਆਂ ਕੋ ਸ਼ਰਮਾਊ ਅੱਜ ਤਾਂ।
ਤੂੰ ਤੇ ਅੰਗਰੇਜ਼ ਬਣ ਗਿਆ ਨਾ ਬਾਹਰ ਜਾ ਕੇ। ਭੱਜਾ ਬੜੀ ਛੇਤੀ ਬਾਹਰ। ਵਾਹ, ਬਾਹਰ। ਹਾਏ ਹਾਏ, ਛੇਤੀ ਆ ਜਾ ਪੰਜਾਬ, ਛੇਤੀ ਪੰਜਾਬ ਆ ਜਾ। ਪੰਜਾਬ ਵਰਗੇ ਡਿਆਰੇ ਨੀ ਲੱਭਣੇ। ਸਵਾ ਸ਼ੱਕੂ ਦੇ ਡਿਆਰੇ।
ਓਏ ਬਦਤਮੀਜਾ, ਓਏ ਬਾਹਰ ਕੱਢ ਅਗਲੇ ਦੇ ਖੇਤ ਚ ਵਾੜ ਲਈ ਮਸ਼ੀਨ। ਜਾ ਭਰਾਵਾ, ਓ ਜਾ ਯਾਰ। ਬਾਈ, ਬ੍ਰੇਕ ਬਰੂਕ ਲਾ ਕੇ ਰੱਖੋ ਆਪਦੀ।
ਲਓ ਵੀ ਮਿੱਤਰੋ, ਸੋਖੀਆਂ ਨੇ ਟੋਕਾ ਲਾ ਕੇ ਤਿਆਰ ਹੈ ਤੇ ਮੱਕੀ ਵੀ ਪੂਰੀ ਤਿਆਰ ਪਰ ਤਿਆਰ। ਵਾਹ ਜੀ ਵਾਹ, ਪੂਰੇ ਪੂਰੇ ਰੰਗ ਦੀ। ਆਹ ਕਿੱਦਾਂ ਜੈਸਮਿਨ ਦੀਆਂ ਚੇਲੀਆਂ ਬਣੀਆਂ ਫਿਰਦੀਆਂ, ਜੈਸਮਿਨ ਸੈਂਡਲਸ ਦੀਆਂ। ਮੱਕੀ ਦਾ ਕੱਦ ਤਾਂ ਠੀਕ ਹੀ ਆ ਲਵਾ ਹੀ ਆ। ਦੱਬ ਦਿਓ ਗਿੱਲੀ ਜੱਟ, ਹੋ ਜਾਓ ਵਿਹਲੇ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।